ਮੰਦਭਾਗੀ ਖਬਰ ਸਰਹੰਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੇਜ਼ ਹਨੇਰੀ ਨੇ ਇੱਕ ਘਰ ਉਜਾੜ ਕੇ ਰੱਖ ਦਿੱਤਾ। ਬਿਜਲੀ ਦਾ ਖੰਭਾ ਟੁੱਟ ਕੇ ਹੇਠਾਂ ਖੜੇ ਨੌਜਵਾਨ ਦੇ ਜਾ ਵੱਜਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਨੌਜਵਾਨ ਦੀ ਪਹਿਚਾਣ ਸਤਪਾਲ ਦੇ ਰੂਪ ਵਿੱਚ ਹੋਈ ਹੈ, ਜੋ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਘਟਨਾ ਦਾ ਸ਼ਿਕਾਰ ਹੋਏ ਨੌਜਵਾਨ ਦੇ ਭਰਾ ਚਰਨਜੀਤ ਸਿੰਘ ਨੇ ਦੱਸਿਆ ਕਿ ਸਤਪਾਲ ਮਾਤਾ ਦੀ ਦਵਾਈ ਲੈ ਕੇ ਆਇਆ ਤਾਂ ਪਹਿਲਾਂ ਤੇਜ਼ ਹਨੇਰੀ ਦੇ ਕਾਰਨ ਇੱਕ ਰੁੱਖ ਟੁੱਟ ਕੇ ਬਿਜਲੀ ਦੇ ਖੰਭੇ ਤੇ ਜਾ ਡਿੱਗਿਆ ਤੇ ਫਿਰ ਇਹ ਖੰਭਾ ਮੇਰੇ ਭਰਾ ਦੇ ਜਾ ਵੱਜਿਆ, ਜਿਸ ਕਾਰਨ ਉਹ ਜ਼ਖਮੀ ਹੋ ਗਿਆ ਤੇ ਜਦੋਂ ਡਾਕਟਰਾਂ ਦੇ ਵੱਲੋਂ ਉਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਤਾਂ ਉਸਨੇ ਰਸਤੇ ਦੇ ਵਿੱਚ ਦਮ ਤੋੜ ਦਿੱਤਾ। ਚਰਨਜੀਤ ਸਿੰਘ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਹਸਪਤਾਲ ਵਾਲਿਆਂ ਨੇ ਟਾਈਮ ਦੇ ਨਾਲ ਐਂਬੂਲੈਂਸ ਨਹੀਂ ਭੇਜੀ, ਜਿਸ ਕਾਰਨ ਮੇਰੇ ਭਰਾ ਦੀ ਜਾਨ ਚਲੀ ਗਈ ਹੈ। ਅ, ਜੇਕਰ ਗੱਡੀ ਟਾਈਮ ਦੇ ਨਾਲ ਆ ਜਾਂਦੀ ਤਾਂ ਮੇਰਾ ਭਰਾ ਬਚ ਸਕਦਾ ਸੀ।
ਮੈਂ ਜੀ ਚਰਨਜੀਤ ਸਿੰਘ ਬੋਲਦਾ ਜੀ ਅਤੇ ਮੇਰਾ ਬ੍ਰਦਰ ਸੀਗਾ ਸਤਪਾਲ, ਜੋ ਮਾਤਾ ਦੀ ਦਵਾਈ ਲੈਣ ਗਿਆ ਸੀਗਾ ਅਤੇ ਜਦੋਂ ਉਹ ਉੱਧਰੋਂ ਆਇਆ ਅਤੇ ਉੱਧਰੋਂ ਪਿੱਪਲ ਟੁੱਟ ਕੇ ਕੇ ਤਾਰ ਸੀਗੀ ਬਿਜਲੀ ਦੀ, ਖੰਭੇ ਦੇ ਉੱਪਰ ਗਿਰ ਗਈ ਅਤੇ ਉਹ ਖੰਭਾ ਉਹਦੇ ਉੱਪਰ ਆ ਕੇ ਗਿਰ ਗਿਆ। ਜਦੋਂ ਉਹ ਵਿੱਚ ਦਬ ਗਿਆ ਖੰਭੇ ਦੇ, ਬਾਹਰ ਕੱਢਿਆ, ਉੱਥੇ ਜਿੰਨੇ ਵੀ ਮੌਜੂਦ ਸੀਗੇ ਉਹਨਾਂ ਨੇ ਬਾਹਰ ਕੱਢ ਕੇ ਰੱਖਿਆ ਅਤੇ ਐਂਬੂਲੈਂਸ ਨੂੰ ਫੋਨ ਕਰਿਆ ਅਤੇ ਐਂਬੂਲੈਂਸ ਟਾਈਮ 'ਤੇ ਨਹੀਂ ਆਈ ਹੈਗੀ।
ਕਿਹੜੀ ਐਂਬੂਲੈਂਸ?
ਇੱਕ ਸੌ ਅੱਠ ਨੰਬਰ 'ਤੇ ਫੋਨ ਕਰਿਆ ਸੀ ਜੀ ਅਸੀਂ ਨੇ। ਜਦੋਂ ਅਸੀਂ ਉਹਨੂੰ ਫਤਿਹਗੜ੍ਹ ਲੈ ਕੇ ਗਏ, ਉਹ ਤੋਂ ਬਾਅਦ ਉਹਨਾਂ ਨੇ ਪੀ ਜੀ ਆਈ ਰੈਫਰ ਕਰਤਾ, ਤਾਂ ਪੀ ਜੀ ਆਈ ਜਾਂਦੇ ਜਾਂਦੇ ਉਹਦੀ ਡੈਥ ਹੋ ਗਈ ਸੀਗੀ। ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਕੋਈ ਵੀ ਹੈ, ਇਹਦਾ ਇਲਾਜ ਹੋਣਾ ਚਾਹੀਦਾ ਜੀ ਗੱਲ ਖੰਭੇ ਦਾ, ਅਤੇ ਕੱਲ੍ਹ ਨੂੰ ਅੱਜ ਜਿਹੜਾ ਹਾਦਸਾ ਸਾਡੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ। ਅਤੇ ਸਭ ਤੋਂ ਬੇ ਬੇਕਾਰ ਕੰਮ ਇਹ ਹੋਸਪਿਟਲ ਵਾਲਿਆਂ ਦਾ, ਜਿਨ੍ਹਾਂ ਨੇ ਟਾਈਮ ਸਿਰ ਐਂਬੂਲੈਂਸ ਨਹੀਂ ਭੇਜੀ। ਜੇ ਉਹ ਐਂਬੂਲੈਂਸ ਭੇਜ ਦਿੰਦੇ, ਕੀ ਪਤਾ ਉਹਦੀ ਜਾਨ ਬਚ ਸਕਦੀ ਸੀਗੀ। ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਘੱਟੋ ਵੀ ਘੱਟ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਟਾਈਮ ਸਿਰ ਮਰੀਜ਼ ਕੋਲ ਕੋਈ ਵੀ ਐਂਬੂਲੈਂਸ ਜੇ ਬੁਲਾਵੇ ਤਾਂ ਪਹੁੰਚਣੀ ਚਾਹੀਦੀ ਹੈ।
ਗੱਲ ਕੀਤੀ ਜਾਵੇ ਹਾਦਸੇ ਦਾ ਕਾਰਨ ਕੀ ਲੱਗਦਾ, ਹਨੇਰੀ ਕਰਕੇ ਗਿਰਿਆ ਸੀ ਪੇੜ, ਕਿੱਦਾਂ?
ਕੱਲ੍ਹ ਜਿਹੜੀ ਹਨੇਰੀ ਚੱਲੀ ਹੈ ਜੀ, ਉਹਦੇ ਕਰਕੇ ਤਾਰਾਂ ਟੁੱਟ ਗਈਆਂ ਅਤੇ ਦਰੱਖਤ ਟੁੱਟ ਗਿਆ ਅਤੇ ਉਹ ਖੰਭਾ ਟੁੱਟ ਕੇ ਬਿਜਲੀ ਵਾਲਾ ਮੇਰੇ ਬ੍ਰਦਰ ਦੇ ਉੱਪਰ ਗਿਰ ਗਿਆ। ਇਸ ਕਰਕੇ ਉਹਦੀ ਅਸੀਂ ਹੋਸਪਿਟਲ 'ਚ ਉਹਨੂੰ ਲੈ ਕੇ ਜਾਣ ਲਈ ਐਂਬੂਲੈਂਸ ਨੂੰ ਫੋਨ ਕਰਿਆ, ਐਂਬੂਲੈਂਸ ਟਾਈਮ 'ਤੇ ਆਈ ਨਹੀਂ ਅਤੇ ਉਸ ਤੋਂ ਬਾਅਦ ਅਸੀਂ ਉਹਨੂੰ ਹੋਸਪਿਟਲ ਲੈ ਗਏ ਅਤੇ ਉਹ ਤੋਂ ਬਾਅਦ ਅਸੀਂ ਉਹਨੂੰ ਚੰਡੀਗੜ੍ਹ ਰੈਫਰ ਕਰਿਆ ਪੀ ਜੀ ਆਈ 'ਚ, ਤਾਂ ਉੱਥੇ ਜਾ ਕੇ ਉਹਦੀ ਡੈਥ ਹੋ ਗਈ ਸੀ ਜੀ। ਅਤੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਇਹ ਹਾਦਸਾ ਅੱਗੇ ਕਿਸੇ ਹੋਰ ਨਾਲ ਨਾ ਵਾਪਰੇ ਅਤੇ ਇਹਦੇ ਉੱਤੇ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ।
ਤਾਂ ਦੱਸ ਦਈਏ ਕਿ ਅ, ਭਿਆਨਕ ਗਰਮੀ ਤੋਂ ਬਾਅਦ ਬੀਤੀ ਰਾਤ ਕਈ ਥਾਵਾਂ ਤੇ ਮੌਸਮ ਬਦਲਿਆ, ਬਰਸਾਤ ਹੋਈ, ਤੇਜ਼ ਹਨੇਰੀ ਚੱਲੀ। ਇਸ ਦੌਰਾਨ ਜਿੱਥੇ ਅ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉੱਥੇ ਹੀ ਇਸ ਪਰਿਵਾਰ ਦੇ ਲਈ ਇਹ ਮੀਂਹ ਅਤੇ ਤੇਜ਼ ਹਨੇਰੀ ਦੁੱਖਾਂ ਦਾ ਪਹਾੜ ਲੈ ਕੇ ਆਈ, ਕਿਉਂਕਿ ਬਿਜਲੀ ਦਾ ਖੰਭਾ ਵੱਜਣ ਕਾਰਨ ਇਹਨਾਂ ਦੇ ਇੱਕ ਪਰਿਵਾਰਕ ਮੈਂਬਰ ਦੀ ਮੌਤ ਹੋ ਗਈ ਹੈ। Sky News Punjab ਦੇ ਲਈ ਸਰਹੰਦ ਤੋਂ ਜਗਦੇਵ ਸਿੰਘ ਦੀ ਰਿਪੋਰਟ।